ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਹਾਂ। ਗਰਮ ਸੂਟ ਆਏ ਹੋਏ ਨੇ ਸਿਉਣ ਵਾਲੇ। ਦੇਖੋ, ਇਹਦਾ ਗਲਾ ਵੀ ਆ ਤੇ ਇਹਦਾ ਪੱਲਾ ਵੀ ਆ, ਠੀਕ ਹੈ ਜੀ। ਹੁਣ ਇਹਦੀ ਲੰਬਾਈ ਹੈਗੀ ਆ ਸਾਰੀ 42 ਇੰਚ ਤਿਆਰ, ਪਰ ਇਹਦੀ ਇੱਥੇ ਤੱਕ 46.5 ਆਉਂਦੀ ਆ। ਜੇ ਹੁਣ ਆਪਾਂ 42 ਇੰਚ ਰੱਖਤੇ ਤੇ ਇੱਥੇ ਤੱਕ ਹੀ ਬਾਰਡਰ ਆਉਂਦਾ ਹੈ, ਠੀਕ ਆ ਜੀ। ਪਰ ਆਪਾਂ ਨੇ ਬਾਰਡਰ ਪੂਰਾ ਲੈ ਕੇ ਆਉਣਾ। ਤੁਹਾਨੂੰ ਦੱਸਾਂ ਕਿ ਵੀ ਗਲਾ ਵੀ ਪੂਰਾ ਆਵੇ ਤੇ ਬਾਰਡਰ ਵੀ ਪੂਰਾ ਆਵੇ, ਇਹ ਕਿੱਦਾਂ ਆਊਗਾ, ਠੀਕ ਹੈ ਜੀ। ਪਹਿਲਾਂ ਹੁਣ ਆਪਾਂ ਇਹਦੀ ਪੂਰੀ ਲੈਂਥ ਲਾ ਲੈਣੀ ਹੈ ਜਿੰਨੀ ਵੀ ਹੈਗੀ ਆ, ਗਲੇ ਤੋਂ ਲੈ ਕੇ ਆ ਬਾਰਡਰ ਤੱਕ ਆਪਣੀ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਇੱਥੇ ਨਿਸ਼ਾਨੀ ਲਾ ਕੇ ਇਹ ਆਪਾਂ ਸਾਰਾ ਪੱਲਾ ਲਾ ਲੈਣਾ ਇੱਥੇ। ਹਾਂਜੀ, ਇਹ ਸੂਟਾਂ ਦੀ ਲੈਂਥ ਕਾਫੀ ਲੰਬੀ ਹੁੰਦੀ ਹੈ ਨਾ, ਉਹਦੇ ਕਰਕੇ ਗਲਾ ਤੇ ਪੱਲਾ ਦੋਹਾਂ ਚੋਂ ਇੱਕ ਚੀਜ਼ ਕੱਟੀ ਜਾਂਦੀ ਆ, ਪਰ ਆਪਾਂ ਨੇ ਦੋਹਾਂ ਹੀ ਚੀਜ਼ਾਂ ਲਿਆਵਾਂਗੇ, ਗਲਾ ਵੀ ਤੇ ਪੱਲਾ ਵੀ। ਆਪਾਂ ਨੇ ਨਾ ਜਿਹੜਾ ਸੀਗਾ ਪੱਲੇ ਦਾ ਬਾਰਡਰ, ਉਹਨੂੰ ਕਟਿੰਗ ਕਰ ਲਿਆ ਮੂਹਰਲੇ ਪੱਲੇ ਨੂੰ, ਆਹ ਦੇਖੋ, ਠੀਕ ਹੈ ਜੀ। ਮੂਹਰਲਾ ਪੱਲਾ ਆਪਾਂ ਨੇ ਕਟਿੰਗ ਕਰ ਲਿਆ। ਹੁਣ ਇਹਨੂੰ ਆਪਾਂ ਕਿੱਦਾਂ ਜੋੜਾਂਗੇ ਤੇ ਆਪਣਾ ਪੱਲਾ ਵੀ ਆ ਜਾਊਗਾ ਤੇ ਆਪਣਾ ਗਲਾ ਵੀ ਆ ਜਾਊ, ਉਹ ਤੁਹਾਨੂੰ ਆਪਾਂ ਬਣਾ ਕੇ ਦੱਸਾਂਗੇ। ਆਪਾਂ ਨੇ ਜਿਹੜਾ ਕਮੀਜ਼ ਆ ਉਹਦਾ ਸਿੱਧਾ ਪਾਸਾ ਰੱਖ ਲੈਣਾ ਇੱਦਾਂ, ਠੀਕ ਹੈ ਜੀ। ਆਪਾਂ ਨੇ ਆ ਪੈਪਿੰਗ ਲਈ ਆ, ਇਹਨੂੰ ਰੱਖ ਲੈਣਾ ਆਪਾਂ ਨੇ ਉੱਪਰਲੀ ਸਾਈਡ ਇੱਦਾਂ, ਇਹਦਾ ਉੱਪਰਲੇ ਪਾਸੇ ਨੂੰ ਮੂੰਹ ਕਰਕੇ ਇਵੇਂ, ਠੀਕ ਹੈ ਜੀ। ਇਹ ਆਪਾਂ ਪੈਪਿੰਗ ਰੱਖ ਲਈ। ਜਿਹੜਾ ਆਪਾਂ ਬਾਰਡਰ ਵਾਲਾ ਪੱਲਾ ਕੱਟਿਆ ਸੀ, ਇਹਨੂੰ ਇੱਦਾਂ ਆਪਾਂ ਨੇ ਪੁੱਠਾ ਰੱਖ ਕੇ ਇਹਦੇ ਨਾਲ ਅਟੈਚ ਕਰ ਲੈਣਾ। ਸੈਂਟਰ 'ਚ ਆਪਾਂ ਨੇ ਪੈਪਿੰਗ ਲਾ ਲੈਣੀ ਹੈ। ਇੱਦਾਂ ਥੋੜ੍ਹੀ ਥੋੜ੍ਹੀ ਪੈਪਿੰਗ ਆਪਣੀ ਇੱਧਰਲੀ ਸਾਈਡ ਇੱਦਾਂ ਨਿਕਲ ਆਊਗੀ, ਠੀਕ ਹੈ। ਇਵੇਂ ਆਪਣੀ ਪੈਪਿੰਗ ਲਾ ਗਈ। ਹਾਂਜੀ, ਆਪਾਂ ਇੱਦਾਂ ਪੈਪਿੰਗ ਲਾ ਲਈ ਆ। ਇੱਥੇ ਕੱਟ ਕੇ ਆਪਣਾ ਜਿਹੜਾ ਇਹ ਪੱਲਾ ਪੂਰਾ ਆ ਜਾਊਗਾ, ਨਾਲੇ ਆਪਣਾ ਗਲਾ। ਆਪਾਂ।
ਹਾਂਜੀ, ਆਪਣਾ ਗਲਾ ਵੀ ਪੂਰਾ ਆਇਆ ਵਾ, ਠੀਕ ਆ ਜੀ। ਤੇ ਜਿਹੜਾ ਆਪਣਾ ਪੱਲਾ ਸੀ ਉਹ ਵੀ ਆਪਣੇ ਪੂਰਾ ਲਿਆਂਦਾ। ਇੱਥੇ ਆਪਾਂ ਕਟਿੰਗ ਕਰਕੇ ਪਾਈਪਿੰਗ ਲਾਤੀ। ਆਪਾਂ ਨੂੰ ਇਹ ਪੱਲਾ ਵੀ ਇੰਨਾ ਕੱਟਣਾ ਨਹੀਂ ਪਿਆ, ਨਹੀਂ ਇੱਥੇ ਤੱਕ ਆਉਂਦਾ ਸੀਗਾ ਇਹਨਾਂ ਦਾ 42 ਇੰਚ। ਹੁਣ ਆਪਣਾ ਯਾਨੀ ਕਿ ਪੂਰਾ ਜਿੱਥੇ ਤੱਕ ਇਹ ਬਾਰਡਰ ਆ ਉੱਥੇ ਤੱਕ ਆਪਾਂ ਨੇ ਇਹ ਪੂਰਾ ਕਰ ਲਿਆ, ਠੀਕ ਆ ਜੀ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਤੁਹਾਨੂੰ ਹੁਣ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।